ਜਾਣਗੇ। ਤੀਜੀ ਗੱਲ, ਪਹਿਲੀ ਗੱਲ ਅਵਿਸ਼ਵਾਸ, ਦੂਜੀ ਗੱਲ ਵਿਭਚਾਰ। ਇਹ ਦੋਵੇਂ ਬੜੇ ਵੱਡੇ ਬੂਹੇ ਨੇ। ਤੀਜਾ ਬੂਹਾ ਮਾਫ ਨਾ ਕਰਨਾ, ਗੁੱਸਾ ਰੱਖ ਕੇ ਬੈਠੇ ਰਹਿਣਾ, ਕੜੱਤਣ ਦੇ ਨਾਲ ਭਰੇ ਰਹਿਣਾ। ਅਫਸੀਆਂ ਦੀ ਕਿਤਾਬ ਉਹਦਾ ਚਾਰ ਅਧਿਆਇ ਉਹਦਾ ਛੱਬੀ ਤੇ ਸਤਾਈ ਵਚਨ, ਗੁੱਸੇ ਹੋਵੋ ਪਰ ਪਾਪ ਨਾ ਕਰੋ। ਗੁੱਸਾ ਤੇ ਹਰ ਇੱਕ ਨੂੰ ਆ ਜਾਂਦਾ, ਮੈਨੂੰ ਵੀ ਆ ਜਾਂਦਾ। ਇਹ ਸਾਡੀ ਮਨੋਵਿਰਤੀ 'ਚ ਪ੍ਰਭੂ ਯੀਸ਼ੂ ਵੀ ਗੁੱਸੇ 'ਚ ਆਇਆ, ਉਹਨੇ ਮੰਦਰ 'ਚ ਜਾ ਕੇ ਸਭ ਕੁਝ ਪਲਟਾ ਕੇ ਸੁੱਟ ਦਿੱਤਾ। ਗੁੱਸਾ ਹਰ ਇੱਕ ਇਨਸਾਨ ਦੀ ਮਨੋਵਿਰਤੀ 'ਚ, ਪਰ ਬਾਈਬਲ ਕਹਿੰਦੀ ਏ ਪਾਪ ਨਾ ਕਰੋ, ਸੂਰਜ ਨੂੰ ਆਪਣੇ ਗੁੱਸੇ 'ਚ ਡੁੱਬਣ ਨਾ ਦਿਓ ਤੇ ਸ਼ੈਤਾਨ ਨੂੰ ਕੋਈ ਮੌਕਾ ਨਾ ਦਿਓ। ਜਿਹੜੇ ਲੋਕ ਕਿਸੇ ਦੇ ਪ੍ਰਤੀ ਗੁੱਸਾ ਰੱਖ ਕੇ ਇੱਕ ਦਿਨ ਤੋਂ ਵੱਧ ਬੈਠੇ ਰਹਿੰਦੇ ਆ, ਕਿੰਨੇ ਦਿਨਾਂ ਤੋਂ ਵੱਧ? ਇੱਕ ਦਿਨ ਤੋਂ ਵੱਧ ਬੈਠੇ ਰਹਿੰਦੇ ਆ, ਉਹ ਬੂਹੇ ਨੂੰ ਮਾੜਾ ਜਿਹਾ ਖੋਲਦੇ ਆ। ਕਿੰਨਾ ਖੋਲਦੇ ਆ? ਮਾੜਾ ਜਿਹਾ ਖੋਲ ਦਿੰਦੇ ਆ। ਫਿਰ ਦੂਜਾ ਦਿਨ ਹੋ ਜਾਂਦਾ, ਥੋੜਾ ਹੋਰ ਖੁੱਲ ਜਾਂਦਾ। ਤੇ ਸ਼ੌਲ ਦੀ ਮੰਮੀ, ਜੇ ਇੱਕ ਹਫਤਾ ਤੂੰ ਕਿਸੇ ਦੇ ਪ੍ਰਤੀ ਗੁੱਸਾ ਰੱਖ ਕੇ ਬੈਠੀ ਰਹੀ, ਫੇਰ ਪ੍ਰਭੂ ਨੇ ਇਹ ਨਹੀਂ ਪੁੱਛਣਾ ਕਿ ਤੂੰ ਕਿੱਡੀ ਵੱਡੀ ਭਗਤਣੀ ਹੈ, ਪ੍ਰਭੂ ਦੀ ਕਿੰਨਾ ਉਹਨੂੰ ਪਿਆਰ ਕਰਦੀ ਹੈ। ਜੇ ਤੂੰ ਕਿਸੇ ਦੇ ਪ੍ਰਤੀ ਗੁੱਸਾ ਰੱਖ ਕੇ ਬੈਠੀ ਰਹੀ, ਪ੍ਰਭੂ ਦਾ ਹੱਥ ਪਿੱਛੇ ਹੋ ਜਾਂਦਾ ਤੇ ਵੈਰੀ ਦੁਸ਼ਮਣ ਆਪਣੀਆਂ ਬਦਰੂਆਂ ਨੂੰ ਤੇਰੇ ਘਰ 'ਚ ਭੇਜ ਦੇਗਾ। ਕਿ ਵੇਖਣਾ ਤੂੰ ਦੁਆ ਕਰਨ ਦੀ ਕੋਸ਼ਿਸ਼ ਕਰਨੀ, ਸਿਰ ਤੇਰਾ ਐਡਾ ਭਾਰਾ ਹੋਇਆ ਹੋਣਾ, ਤੇਰੇ ਕੋਲ ਦੁਆ ਹੀ ਨਹੀਂ ਹੋਣੀ। ਤੂੰ ਆ ਹੱਥ ਚੱਕਣੇ, ਹੱਥ ਨਹੀਂ ਚੱਕੇ ਜਾਣੇ। ਕਾਰਨ ਕੀ ਏ? ਪ੍ਰਭੂ ਕਹਿੰਦਾ ਤੂੰ ਆਪਣੇ ਦਿਲ 'ਚ ਕੋੜ ਰੱਖ ਕੇ ਬਹਿ ਗਈ, ਤੂੰ ਭੁੱਲ ਗਈ ਕਿ ਤੇਰੇ ਪਾਪ ਮੈਂ ਮਾਫ ਕੀਤੇ, ਤੂੰ ਦੂਜਿਆਂ ਦੇ ਪਾਪ ਕਿਉਂ ਨਹੀਂ ਮਾਫ ਕੀਤੇ? ਹਾਲੇਲੂਇਆ, ਹਾਲੇਲੂਇਆ। ਇੱਕ ਕੰਮ ਜਿਹੜਾ ਮੈਂ ਆਪਣੀ ਜ਼ਿੰਦਗੀ 'ਚ ਕਰਨ ਦੀ ਕੋਸ਼ਿਸ਼ ਕੀਤੀ, ਜੇ ਮੈਨੂੰ ਕਿਸੇ ਨਾਲ ਪ੍ਰੋਬਲਮ ਆ, ਮੈਂ ਉਹਨੂੰ ਫੋਨ ਕਰਕੇ ਕਹਿੰਦਾ ਭਾਜੀ ਆਹ ਪ੍ਰੋਬਲਮ ਆ ਮੈਨੂੰ ਤੁਹਾਡੇ ਨਾਲ, ਤੇ ਉਹ ਤੋਂ ਬਾਅਦ 'ਚ ਮੈਂ ਸੈੱਟ ਕਰ ਦਿੰਨਾ, ਕਿਉਂਕਿ ਮੈਨੂੰ ਪਤਾ ਮੇਰਾ ਵਿਸ਼ਵਾਸ, ਮੇਰਾ ਘਰ ਇੰਨਾ ਮਹਿੰਗਾ ਤੇ ਪਵਿੱਤਰ ਏ ਕਿ ਮੈਂ ਇਹਦੇ 'ਚ ਬਦਰੂਆਂ ਨੂੰ ਨਹੀਂ ਵਾੜ ਸਕਦਾ। ਹਾਲੇਲੂਇਆ, ਹਾਲੇਲੂਇਆ। ਅੱਜ ਦੇ ਦਿਨ 'ਚ ਮੈਂ ਤੁਹਾਨੂੰ ਕਹਿਣਾ, ਤੁਹਾਡੀ ਭਗਤੀ ਦਾ ਕੋਈ ਫਾਇਦਾ ਨਹੀਂ। ਤੁਸੀਂ ਕਿੰਨਾ ਹਾਲੇਲੂਇਆ ਹਾਲੇਲੂਇਆ ਬੋਲੀ ਜਾਓ, ਇਹਦਾ ਕੋਈ ਫਾਇਦਾ ਨਹੀਂ ਜੇ ਮਨ 'ਚ ਤੁਸੀਂ ਕਿਸੇ ਪ੍ਰਤੀ ਗੁੱਸਾ ਰੱਖ ਕੇ ਬੈਠੇ ਹੋਏ ਹੋ। ਤੇ ਜਿਨ੍ਹਾਂ ਲੋਕਾਂ ਨੂੰ ਮੇਰੀ ਗੱਲ ਸੁਣ ਕੇ ਥੋੜਾ ਏਦਾਂ ਏਦਾਂ ਹੋਇਆ, ਤੁਹਾਨੂੰ ਤੇ ਜ਼ਿਆਦਾ ਸੋਚਣ ਦੀ ਲੋੜ ਏ। ਹਾਲੇਲੂਇਆ।
ਜੇ ਤੁਸੀਂ ਗੁੱਸਾ ਰੱਖ ਕੇ ਬੈਠੇ ਹੋ, ਕੱਖ ਨਹੀਂ। ਉਹ ਮੈਂ ਇੱਕ ਵਾਰੀ ਇੱਕ ਪਾਸਟਰ ਨੂੰ ਮਿਲਿਆ, ਐਡਾ ਵੱਡਾ ਪਾਸਟਰ ਉਹ, ਅੱਜ ਜਿੱਡਾ ਸਾਡਾ ਚਰਚ ਐਡਾ ਉਹਦਾ ਚਰਚ ਸੀਗਾ। ਤੇ ਮੈਂ ਉਹਨੂੰ ਮਿਲਿਆ, ਮੋਟਾ ਬਹੁਤ ਸੀਗਾ। ਹਾਲੇਲੂਇਆ। ਹਾਲੇ ਮੈਂ ਮੋਟਾਪੇ ਬਾਰੇ ਵੀ ਗੱਲ ਕਰਨੀ ਆ, ਇੱਕ ਮਿੰਟ ਰੁਕਿਓ। ਹਾਲੇਲੂਇਆ। ਐਡਾ ਵੱਡਾ ਪਾਸਟਰ ਕਿਸੇ ਦੇ ਪ੍ਰਤੀ ਬੜਾ ਮਨ 'ਚ ਗੁੱਸਾ ਰੱਖ ਕੇ ਬੈਠਾ ਹੋਇਆ। ਮੈਂ ਉਹਨੂੰ ਕਿਹਾ, ਮੈਂ ਕਿਹਾ ਪਾਸਟਰ ਜੀ, ਆ ਜਿਹੜੀ ਤੁਸੀਂ ਗੱਲ ਕਰ ਰਹੇ ਇਹਨੂੰ ਵੀਹ ਸਾਲ ਹੋ ਗਏ ਆ, ਹੁਣ ਛੱਡੋਗਾ ਇਹ ਗੱਲ ਨੂੰ? ਕਹਿੰਦਾ ਜੋਲੀ, ਮੇਰੇ ਨਾਲ ਇਹ ਗੱਲ ਨਾ ਕਰੀ ਕਦੇ ਵੀ, ਇਹ ਕੰਮ ਨਹੀਂ ਹੋ ਸਕਦਾ। ਹਾਲੇਲੂਇਆ। ਪਚਵੰਜਾ ਕੁ ਸਾਲ ਦੀ ਉਮਰ ਚ ਸਵਰਗ ਚਲੇ ਗਿਆ ਪਾਸਟਰ, ਪਿੱਛੇ ਕੁਆਰੇ ਬੱਚੇ ਛੱਡ ਕੇ। ਹਾਲੇਲੂਇਆ। ਨਫ਼ਰਤ ਤੁਹਾਡੇ ਅੰਦਰ ਡਿਪਰੈਸ਼ਨ ਲੈ ਕੇ ਆਉਂਦੀ, ਡਿਪਰੈਸ਼ਨ ਤੁਹਾਡੇ ਅੰਦਰ ਸ਼ੂਗਰ ਲੈ ਕੇ ਆਉਂਦੀ, ਤੇ ਸ਼ੂਗਰਾਂ ਤੁਹਾਡੇ ਅੰਦਰ ਦੇ ਸਾਰੇ ਆਰਗਨਸ ਨੂੰ ਹੌਲੀ ਹੌਲੀ ਬਰਬਾਦ ਕਰ ਦਿੰਦੀਆਂ। ਕਰਾਂਗਾ ਜੇ, ਜੇ ਤੁਸੀਂ ਪਿਆਰਿਓ ਕਿਸੇ ਦੇ ਪ੍ਰਤੀ ਗੁੱਸੇ ਰੱਖ ਕੇ ਬੈਠੇ ਜੋ, ਅੱਜ ਦੇ ਦਿਨ 'ਚ ਗੁੱਸਾ ਕੱਢ ਦਿਓ, ਪ੍ਰਭੂ ਨੂੰ ਦੇ ਦਿਓ, ਪ੍ਰਭੂ ਨੂੰ ਦੇ ਦਿਓ, ਦੁਆ ਕਰੋ। ਯਿਸੂ ਨੇ ਕਿਹਾ ਹੈ ਆਪਣੇ ਵੈਰੀਆਂ ਲਈ ਪ੍ਰਾਰਥਨਾ ਕਰ, ਪ੍ਰਾਰਥਨਾ ਕਰੋ। ਇੱਕ ਵਾਰੀ ਮੈਂ ਇੱਕ ਬੰਦੇ ਦੀ ਬੜੀ ਬੇਇੱਜ਼ਤੀ ਕਰਨ ਡਿਆ ਕਿਸੇ ਤੀਜੇ ਬੰਦੇ ਦੇ ਕੋਲ। ਮੇਰੀ ਉਮਰ ਉਦੋਂ ਬਾਈ ਸਾਲ ਦੀ ਸੀਗੀ, ਤੇ ਉਹ ਬੰਦਾ ਜਿਹੜਾ ਉਹ ਉਹ ਬੰਦਾ ਜਿਹੜਾ ਸੀਗਾ ਉਹਦੇ ਕੋਲ ਮੈਂ ਬੜੀ ਡੰਡ ਲਾਉਣ ਡਿਆ ਦੂਜੇ ਬੰਦੇ ਦੀ। ਹਾਲੇਲੂਇਆ। ਉਹ ਬਾਅਦ ਦੇ ਵਿੱਚ ਮੈਨੂੰ ਉਹਨੇ ਇੱਕ ਸਵਾਲ ਪੁੱਛਿਆ, ਕਹਿੰਦਾ ਜੋਲੀ ਜਿਹਦੀ ਤੂੰ ਇੰਨੀ ਡੰਡ ਲਾ ਰਿਹਾ ਇਹਦੇ ਲਈ ਦੁਆ ਕਿੰਨੀ ਵਾਰੀ ਕੀਤੀ ਹੋ? ਮੈਂ ਕਿਹਾ ਦੁਆ ਤਾਂ ਮੈਂ ਕਦੇ ਵੀ ਨਹੀਂ ਕੀਤੀ। ਕਹਿੰਦਾ ਬਸ ਇਸੇ ਕਾਰਨ ਹੀ ਤੂੰ ਇੰਨੀਆਂ ਗੱਲਾਂ ਕਰ ਰਿਹਾ। ਹਾਲੇਲੂਇਆ। ਜਦੋਂ ਦੀ ਮੈਂ ਆਪਣੇ ਵੈਰੀਆਂ ਲਈ ਪ੍ਰਾਰਥਨਾ ਕਰਨੀ ਸ਼ੁਰੂ ਕੀਤੀ, ਮੈਂ ਆਪਣੇ ਵੈਰੀਆਂ ਦੀ ਚਰਚਾ ਕਰਨੀ ਬੰਦ ਕਰਤੀ। ਹਾਲੇਲੂਇਆ। ਮੈਨੂੰ ਲੋੜ ਹੀ ਨਹੀਂ ਪੈਂਦੀ ਉਹਨਾਂ ਬਾਰੇ ਗੱਲ ਕਰਨ ਦੀ, ਕਿਉਂਕਿ ਮੈਂ ਪ੍ਰਭੂ ਦੇ ਨਾਲ ਉਹਨਾਂ ਬਾਰੇ ਗੱਲ ਕਰ ਲਈ ਏ। ਹੁਣ ਪ੍ਰਭੂ ਤੇ ਉਹ ਜਾਣਨ, ਮੇਰਾ ਡਿਪਾਰਟਮੈਂਟ ਖਤਮ, ਕਿਉਂਕਿ ਮੈਂ ਪ੍ਰਭੂ ਤੋਂ ਵੱਡਾ ਨਹੀਂ ਹੈਗਾ। ਤੇ ਰੋਮੀਓ ਦੀ ਕਿਤਾਬ ਉਹਦੇ ਬਾਰਾਂ ਅਧਿਆਇ ਦੇ ਵਿੱਚ ਲਿਖਿਆ, ਜੇ ਤੇਰਾ ਵੈਰੀ ਭੁੱਖਾ ਏ ਉਹਨੂੰ ਖਵਾ। ਹਾਲੇਲੂਇਆ। ਆ ਭੈਣ ਜੀ ਬੈਠੇ, ਇਹਨਾਂ ਦੇ ਵੈਰੀਆਂ ਨੇ ਫੜ ਕੇ ਇਹਨਾਂ ਦੀ ਚੰਗੀ ਮਤਲਬ ਇਹਨਾਂ ਨੂੰ ਬੜੀ ਬੇਇੱਜ਼ਤੀ ਕੀਤੀ, ਫਿਰ ਉਹ ਫਸ ਗਿਆ ਵਿਚਾਰਾ, ਫਿਰ ਉਹਦਾ ਕੇਸ ਵੀ ਲੜਿਆ ਇਹਨੇ। ਹਾਲੇਲੂਇਆ। ਜੇ ਤੇਰਾ ਵੈਰੀ ਭੁੱਖਾ ਏ ਉਹਨੂੰ ਕੀ ਕਰ? ਖਵਾ। ਜੇ ਤੇਰਾ ਵੈਰੀ ਪਿਆਸਾ ਏ ਕੀ ਕਰ? ਉਹਨੂੰ ਪਿਆ। ਹਾਲੇਲੂਇਆ। ਬੁਰਿਆਈ ਨੂੰ ਬੁਰਿਆਈ ਤੋਂ ਨਾ ਹਾਰ, ਸਗੋਂ ਬੁਰਿਆਈ ਨੂੰ ਭਲਾਈ ਦੇ ਨਾਲ ਜਿੱਤ ਕੇ ਵਿਖਾ। ਹਾਲੇਲੂਇਆ। ਠੀਕ ਆ ਮੇਰੀਓ ਭੈਣੋ, ਬੁਰਿਆਈ ਨੂੰ ਕਾਹਦੇ ਨਾਲ ਜਿੱਤਣਾ ਏ? ਭਲਾਈ ਨਾਲ। ਇੱਥੇ ਉਹ ਬੰਦਾ ਆਇਆ ਛੇ ਹਜ਼ਾਰ ਰੁਪਈਏ ਵਾਸਤੇ। ਇੱਕ ਬੰਦੇ ਨੇ, ਉਹ ਮੇਰਾ ਜਿਹੜਾ ਭਰਾ ਇੱਥੇ ਗਵਾਹੀ ਦੇ ਕੇ ਗਿਆ, ਉਹਨੂੰ ਅੱਠ ਮਹੀਨੇ ਅੰਦਰ ਕਰਾਇਆ ਉਹਨੇ ਝੂਠਾ ਚੈੱਕ ਭਰ ਕੇ ਉਹਦੇ ਨਾਮ ਤੇ। ਤੇ ਬਾਅਦ ਚ ਹੁਣ ਉਹਦੀ ਘਰਵਾਲੀ ਬਿਮਾਰ ਹੋ ਗਈ ਤੇ ਮੇਰੇ ਕੋਲ ਅੰਦਰ ਬੈਠਾ ਸੀ, ਕਹਿੰਦਾ ਮੈਂ ਰੋਜ਼ ਦੁਆ ਕਰਦਾ ਪ੍ਰਭੂ ਇਹਦੀ ਘਰਵਾਲੀ ਨੂੰ ਬਚਾ ਲਾ। ਹਾਲੇਲੂਇਆ। ਅੱਠ ਮਹੀਨੇ ਬੰਦਾ ਅੰਦਰ ਰਹਿ ਕੇ ਆਇਆ ਉਹਦੇ ਚੱਕਰ 'ਚ, ਪਰ ਫਿਰ ਵੀ ਉਹ ਦੁਆ ਕਰ ਰਿਹਾ ਕਿ ਪ੍ਰਭੂ ਉਹਦੀ ਘਰਵਾਲੀ ਨੂੰ ਬਚਾ ਲਾ। ਹਾਲੇਲੂਇਆ। ਇਹ ਵਿਸ਼ਵਾਸ ਹੁੰਦਾ ਹੈ, ਇਹ ਪਾਵਰ ਹੁੰਦੀ ਹੈ ਮਸੀਹ ਲੋਕਾਂ ਦੀ। ਅਸੀਂ ਬੁਰਿਆਈ ਨੂੰ ਬੁਰਿਆਈ ਨਾਲ ਨਹੀਂ ਜਿੱਤਦੇ ਕਿ ਮੈਨੂੰ ਕਿਸੇ ਨੇ ਗਾਲ ਕੱਢੀ ਤੇ ਅੱਗੇ ਮੈਂ ਪੰਜ ਗਾਲਾਂ ਕੱਢਾਂ। ਨਹੀਂ ਮੇਰੀ ਭੈਣ, ਅਸੀਂ ਗਾਲਾਂ ਨਹੀਂ ਕੱਢਦੇ। ਜਿਹੜਾ ਸਾਨੂੰ ਗਾਲ ਦਿੰਦਾ ਉਹਦੇ ਬਦਲੇ ਅਸੀਂ ਉਹਨਾਂ ਨੂੰ ਬਰਕਤ ਦਿੰਨੇ ਆ। ਹਾਲੇਲੂਇਆ। ਕੀ ਦਿੰਨੇ ਆ? ਬਰਕਤ ਦਿੰਨੇ ਆ। ਹਾਲੇਲੂਇਆ।